ਬੇਹੱਦ ਹੀ ਮੰਦਭਾਗੀ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ, ਜਿੱਥੇ ਮਾੜੀ ਫਸਲ ਹੋਣ ਕਾਰਨ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਦੱਸ ਦਈਏ ਕਿ ਅਬੋਹਰ ਮਲੋਟ ਦੇ ਨੇੜੇ ਪਿੰਡ ਖਾਨਕੇ ਢਾਬੇ ਦਾ ਨਿਵਾਸੀ ਮਨਜਿੰਦਰ ਸਿੰਘ ਨੇ ਫਸਲ ਮਾੜੀ ਹੋਣ ਕਾਰਨ ਮਾਨਸਿਕ ਪਰੇਸ਼ਾਨੀ ਚੱਲਦੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਅੱਜ ਅਬੋਹਰ ਦੇ ਕੋਲੋਂ ਲੰਘਦੀ ਮਲੂਕਾ ਮਾਈਨਰ ਦੇ ਵਿੱਚੋਂ ਲਾਸ਼ ਮਿਲੀ ਹੈ। ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਮਲੋਟ ਨਿਵਾਸੀ ਮਨਜਿੰਦਰ ਸਿੰਘ ਪਿਛਲੇ 2 ਦਿਨਾਂ ਤੋਂ ਕਾਫੀ ਪਰੇਸ਼ਾਨ ਸੀ, ਕਿਉਂਕਿ ਮੀਂਹ ਨਾ ਪੈਣ ਕਰਕੇ ਝੋਨੇ ਦੀ ਫਸਲ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ ਉਸਨੇ ਪਰੇਸ਼ਾਨ ਹੋ ਕੇ ਨਹਿਰ ਦੇ ਵਿੱਚ ਛਲਾਂਗ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਉਹਨਾਂ ਨੇ ਦੱਸਿਆ ਹੈ ਕਿ ਮਨਜਿੰਦਰ ਸਿੰਘ ਦੇ ਇੱਕ ਛੋਟਾ ਜਿਹਾ ਬੱਚਾ ਹੈ ਤੇ ਪਰਿਵਾਰ ਦੇ ਵਿੱਚ ਜੋ ਹੈ ਸ਼ੋਕ ਦੀ ਲਹਿਰ ਛਾਈ ਹੋਈ ਹੈ। ਮੌਕੇ ਤੇ ਨਰ ਸੇਵਾ ਨਰਾਇਣ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨਰੂਲਾ ਅਤੇ ਸਿਟੀ 2 ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਗਿਆ ਅਤੇ ਅਗਲੇਰੀ ਜਾਂਚ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਮੀਂਹ ਨਾ ਪੈਣ ਕਾਰਨ ਕਿਸਾਨ ਦੀ ਫਸਲ ਜੋ ਹੈ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨ ਕਾਫੀ ਪਰੇਸ਼ਾਨ ਰਹਿਣ ਲੱਗ ਗਿਆ ਸੀ ਅਤੇ ਅੱਕ ਕੇ ਉਸਨੇ ਖੁਦਕੁਸ਼ੀ ਕਰ ਲਈ ਹੈ। ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ।
ਤੁਸੀਂ ਵੀ ਪਰਿਵਾਰਕ ਮੈਂਬਰ ਹੋ ਉਹਨਾਂ ਦੇ?
ਹਾਂਜੀ ਹਾਂਜੀ।
ਪਰੇਸ਼ਾਨੀ ਕੀ ਸੀਗੀ ਉਹਨਾਂ ਨੂੰ?
ਪਰੇਸ਼ਾਨੀ ਪਈ, ਮੀਂਹ ਪਿਆ ਨਹੀਂ, ਝੋਨਾ ਪਰ ਮਾੜੇ ਕਰਕੇ ਟੈਨਸ਼ਨ ਲੈ ਲਈ।
ਅੱਛਾ ਅੱਛਾ ਜੀ। ਉਮਰ ਕਿੰਨੀ ਕੁ ਸੀ, ਬੱਚੇ ਕਿੰਨੇ ਹੈਗੇ ਆ?
ਬਸ ਇੱਕ ਮੁੰਡਾ ਜੀ, 40 ਸਾਲ ਦੀ ਉਮਰ।
ਅੱਛਾ ਜੀ। ਅੱਛਾ ਜੀ। ਹੋਰ ਕੌਣ ਕੌਣ ਹੈ ਪਰਿਵਾਰਕ ਮੈਂਬਰ?
ਬ੍ਰਦਰ ਆ ਜੀ ਇਹਨਾਂ ਦੇ, ਮੰਮੀ ਵਿਚਾਰੇ ਮੰਜੇ 'ਤੇ ਪਏ ਆ ਜੀ।
ਮੰਮੀ ਡੈਡੀ।
ਠੀਕ ਹੈ। ਘਰ ਦੇ ਹਾਲਾਤ ਕਿਹੋ ਜਿਹੇ ਹੈਗੇ ਆ?
ਵਧੀਆ ਜੀ, ਠੀਕ ਹੈ ਜੀ।
ਠੀਕ ਹੀ ਹੈ ਜੀ।
ਕਿੰਨੀ ਜ਼ਮੀਨ ਕਿੰਨੀ ਕੁ ਹੈ ਜੀ ਇਹਨਾਂ ਦੀ?
ਜ਼ਮੀਨ ਤਾਂ 3 ਕਿੱਲੇ।
ਅੱਛਾ, 3 ਕਿੱਲੇ, 2.5 ਕੁ ਕਿੱਲੇ ਆ।
2.5 ਕਿੱਲੇ ਪੈਲੀ ਜੀ।
ਠੀਕ ਹੈ ਜੀ।
ਮਤਲਬ ਦੁਖੀ ਸਿਰਫ ਇਸ ਤੋਂ ਸੀਗਾ ਵੀ ਮਾੜੀ ਸੀਗੀ ਫਸਲ, ਮਾੜੀ ਹੋ ਗਈ ਸੀ।
ਹਾਂਜੀ, ਫਸਲ ਤਾਂ ਜੀ ਝੋਨਾ ਹੀ।
ਕਿਹੜੀ ਫਸਲ ਮਾੜੀ ਸੀਗੀ?
ਠੀਕ ਹੈ।
ਅੱਛਾ, ਝੋਨੇ ਦੀ ਫਸਲ ਮਾੜੀ।
ਕੀਤੀ ਜਾਏਗੀ ਜੀ।
ਇਹ ਅਜੇ ਡੈੱਡ ਬੋਡੀ ਮਿਲੀ ਹੈ ਜੀ ਤੇ ਸ਼ਨਾਖਤ ਹੋਈ ਹੈ ਤੇ ਹਸਪੀਟਲ ਲੈ ਚੱਲੇ ਹਾਂ, ਉਸ ਤੋਂ ਬਾਅਦ ਫਿਰ
ਠੀਕ ਹੈ ਜੀ। ਕੀ ਸ਼ਨਾਖਤ ਹੋਈ ਹੈ ਜੀ?
ਇਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ, ਇਹਨਾਂ ਨੇ ਆ ਕੇ ਨਾਂ ਨੂੰ ਦੱਸਿਆ ਜੀ।
ਠੀਕ ਹੈ ਜੀ। ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਮਨਜਿੰਦਰ ਸਿੰਘ ਤੇ ਡੈਡੀ ਦਾ ਨਾਂ ਹੈ ਅੰਗਰੇਜ਼ ਸਿੰਘ ਜੀ।
ਠੀਕ ਹੈ ਜੀ।
ਇਹ ਖਾਨੇ ਕੀ ਢਾਬ ਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿੰਦਰ ਸਿੰਘ ਹੈ ਜੀ,
ਕਿੱਥੋਂ ਦੇ ਵਾਸੀ ਹੋ ਤੁਸੀਂ?
ਵਾਸੀ ਪਿੰਡ ਖਾਨੇ ਕੀ ਢਾਬ ਜੀ।
ਇਹ ਕਿਵੇਂ ਜਾਣਕਾਰੀ ਮਿਲੀ ਸੀ ਤੁਹਾਨੂੰ ਜੀ?
ਜਾਣਕਾਰੀ ਤਾਂ ਜੀ ਕੱਲ੍ਹ ਉੱਥੇ ਸੁਬਾਹ ਮੰਨ ਲਓ ਵੀ ਬਾਈਕ ਸੀਗਾ ਤੇ ਚੱਪਲਾਂ ਲਾਹ ਕੇ ਆਪਦੀਆਂ ਉੱਥੇ ਨਿਸ਼ਾਨੀ ਵੀ ਬਾਈਕ ਛੱਡ ਗਿਆ ਜੀ।
ਅੱਛਾ ਜੀ। ਅੱਛਾ ਜੀ।
ਸੁਬਾਹ ਮੋਟਰਾਂ ਮਾਟਰਾਂ ਵੇਖਣ ਗਿਆ ਸੀ ਖੇਤ, ਮਨ ਤੇ ਥੋੜ੍ਹੀ ਟੈਨਸ਼ਨ ਰਹਿੰਦੀ ਸੀ।
ਠੀਕ ਹੈ।
ਹਾਂਜੀ, ਉਹਦੇ ਕਰਕੇ ਜਦੋਂ ਵਾਪਸ ਘਰੇ ਨਹੀਂ ਆਏ ਤੇ ਪੜਤਾਲ ਕਰੀ ਤਾਂ ਪਤਾ ਲੱਗਿਆ ਤਾਂ ਫਿਰ।
ਠੀਕ ਹੈ। ਕੀ ਉਮਰ ਕਿੰਨੀ ਸੀ, ਕੀ ਪਰੇਸ਼ਾਨੀ ਸੀ?
ਉਮਰ ਲਗਭਗ 40 ਕੁ ਸਾਲ ਦੇ ਹੋਣਗੇ ਜੀ।
ਕੀ ਪਰੇਸ਼ਾਨੀ ਸੀਗੀ ਉਹਨਾਂ ਨੂੰ?
ਪਰੇਸ਼ਾਨੀ ਮਨ ਤੇ ਥੋੜ੍ਹੀ ਟੈਨਸ਼ਨ ਆ ਗਈ ਜੀ ਵੀ ਫਸਲ ਮਾੜੀ ਸੀ ਵੀ ਯਾਰ ਕੀ ਬਣੂਗਾ, ਜ਼ਿਮੀਂਦਾਰਾ ਕੰਮ ਹੈ ਜੀ।
ਅੱਛਾ ਜੀ। ਠੀਕ ਹੈ। ਠੀਕ।
ਘਰ ਦੇ ਹਾਲਾਤ ਉਹਦੇ ਮੰਨ ਲਓ ਵੀ
ਬੱਚੇ ਕਿੰਨੇ ਕੁ ਹੈਗੇ ਆ?
ਬੱਚੇ ਇੱਕ ਬੇਟਾ ਜੀ।
ਠੀਕ ਹੈ ਜੀ। ਜੀ, ਕੀ ਜਾਣਕਾਰੀ ਮਿਲੀ ਸੀ ਜੀ?
ਜਾਣਕਾਰੀ ਸਵੇਰੇ ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਨੂੰ ਸੂਚਨਾ ਮਿਲੀ, ਰਾਜੂ ਚਰਾਈ ਸਾਡੇ ਭਾਈ ਸਾਹਿਬ, ਕਿ ਡੈੱਡ ਬੋਡੀ ਇੱਕ ਪਿੱਛੋਂ ਆ ਰਹੀ ਹੈ, ਜਿਹੜੀ ਕਿ ਮਲੂਕਾ ਮਾਈਨਰ ਤੇ ਬਾਈਪਾਸ ਤੇ ਉਹਨੂੰ ਰੋਕਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਸੰਸਥਾ ਦੇ ਮੈਂਬਰ ਪਹੁੰਚ ਕੇ ਉਹਨੂੰ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਬੰਦੇ ਦੀ ਉਮਰ ਲਗਭਗ 40 ਸਾਲ ਦੀ ਹੈ, ਇੱਕ ਬੱਚੇ ਦਾ ਪਿਤਾ ਹੈ, ਜਿਹੜਾ ਕਿ ਮਲੋਟ ਸਾਈਡ ਤੇ ਵਾਸੀ ਹੈ ਤੇ ਆਰਥਿਕ ਵਿਵਸਥਾ ਕਰਕੇ, ਮਤਲਬ ਉਹਦੀ ਫਸਲ ਖਰਾਬ ਕਰਨ ਕਰਕੇ ਉਹ ਦਿਮਾਗ ਤੇ ਬੋਝ ਰੱਖਦਾ ਸੀ।
ਹੂੰ।
ਉਹਦਾ ਨਾਮ ਮਨਜਿੰਦਰ ਸਿੰਘ ਹੈ। ਉਹਦਾ ਪਰਿਵਾਰ ਨੇ ਉਹਨੂੰ ਸ਼ਨਾਖਤ ਕਰ ਲਈ ਹੈ ਤੇ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਇਹ ਬੜੀ ਦੁਖਦਾਈ ਘਟਨਾ ਹੈ। ਜਿਹੜੀ ਡੈੱਡ ਬੋਡੀਆਂ ਆ ਰਹੀਆਂ ਨੇ, ਉਹ 25 ਤੋਂ 30 ਸਾਲ, 35 ਸਾਲ, 40 ਸਾਲ ਦੀ ਡੈੱਡ ਬੋਡੀ ਆ ਰਹੀ ਹੈ।
ਹੂੰ।
ਇੱਕ ਟੈਨਸ਼ਨ ਦਾ ਮਤਲਬ ਕਿ ਟੈਨਸ਼ਨ, ਮਤਲਬ ਕਿ ਹਰਾਸਮੈਂਟ ਹੋ ਰਹੀ ਲੋਕਾਂ ਨੂੰ ਵੀ ਹੋ ਕੀ ਰਿਹਾ।
ਹੂੰ।
ਅਸੀਂ ਚਾਹੁੰਦੇ ਹਾਂ ਪ੍ਰਮਾਤਮਾ ਨੇ ਇਹ ਕੰਮ ਨਹੀਂ ਹੋਣਾ ਚਾਹੀਦਾ।
ਠੀਕ।